ਸਾਧ ਸੰਗਤ ਜੀਓ, ਆ ਜਿਹੜੇ ਗੁਰਦੁਆਰਾ ਸਾਹਿਬ ਜੀ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਗੁਰਦੁਆਰੇ ਦਾ ਨਾਮ ਹੈ ਜੀ ਨਾਨਕ ਝੀਰਾ ਸਾਹਿਬ ਗੁਰਦੁਆਰਾ, ਜਿਹੜਾ ਕਰਨਾਟਕ ਦੇ ਵਿੱਚ ਸਥਿਤ ਹੈ ਤੇ ਕਰਨਾਟਕ ਸਟੇਟ ਦੇ ਵਿੱਚ ਸ਼ਹਿਰ ਹੈ ਬਿਰਦ। ਬਿਦਰ ਸ਼ਹਿਰ ਦੇ ਵਿੱਚ ਆ ਤੁਸੀਂ ਜਿਹੜਾ ਗੁਰਦੁਆਰਾ ਦੇਖ ਰਹੇ ਜੇ, ਇੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੇ ਸਮੇਂ ਇਸ ਸਥਾਨ ਤੇ ਆਏ ਸਨ ਅਤੇ ਇੱਥੋਂ ਦੇ ਲੋਕਾਂ ਨੇ, ਇੱਥੋਂ ਦੀ ਸੰਗਤ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ ਸੀ ਕਿ ਇੱਥੋਂ ਦਾ ਪਾਣੀ ਨਹੀਂ ਹੈਗਾ, ਪਾਣੀ ਦੀ ਬੜੀ ਕਿੱਲਤ ਹੈ। ਕਈ ਕਈ ਸੌ ਫੁੱਟ ਡੂੰਘੇ ਖੂਹ ਪੱਟਣ ਤੇ ਵੀ ਜਿਹੜੀ ਆ ਪਾਣੀ ਨਹੀਂ ਮਿਲਦਾ, ਤੇ ਬਾਬਾ ਜੀ, ਸਾਡੀ ਇਸ ਕਿੱਲਤ ਨੂੰ ਦੂਰ ਕੀਤਾ ਜਾਵੇ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਖੜਾਵਾਂ ਦੇ ਨਾਲ ਇੱਕ ਪਹਾੜੀ ਨੂੰ ਛੂਹਿਆ ਸੀ ਤੇ ਇੱਥੋਂ ਇੱਕ ਸੋਮਾ ਫੁੱਟਿਆ ਸੀ, ਜਿਹਨੂੰ ਚਸ਼ਮਾ ਵੀ ਕਿਹਾ ਜਾਂਦਾ ਤੇ ਕਰਨਾਟਕ ਦੀ ਭਾਸ਼ਾ ਦੇ ਵਿੱਚ ਇਸ ਨੂੰ ਝੀਰਾ ਕਿਹਾ ਜਾਂਦਾ ਹੈ। ਤੇ ਇਹ ਤਾਂ ਇਸ ਸਥਾਨ ਦਾ ਨਾਮ ਹੈ ਝੀਰਾ ਸਾਹਿਬ। ਤੁਸੀਂ ਦਰਸ਼ਨ ਕਰ ਰਹੇ ਜੇ, ਬੜੀ ਖੁੱਲ੍ਹੀ ਰਮਣੀਕ ਜਗ੍ਹਾ ਹੈ, ਪਹਾੜੀ ਇਲਾਕਾ ਵੀ ਹੈ ਥੋੜ੍ਹਾ ਬਹੁਤਾ ਤੇ ਹਰਿਆਵਲ ਵੀ ਬਹੁਤ ਹੈ। ਤੇ ਸੰਗਤ ਪੰਜਾਬ ਦੀਆਂ ਦੇਸ਼ਾਂ ਵਿਦੇਸ਼ ਤੋਂ ਸੰਗਤਾਂ ਇੱਥੇ ਚੱਲ ਕੇ ਆਉਂਦੀਆਂ ਨੇ। ਤੇ ਆਹ ਤੁਸੀਂ ਜਿਹੜੇ ਦਰਸ਼ਨ ਕਰ ਰਹੇ ਜੇ, ਆਹ ਨਾਲ ਹੀ ਕੁੰਡ ਹੈ ਜਿੱਥੇ ਇੱਕ ਝੀਰਾ ਸਾਹਿਬ ਜਿਸ ਨੂੰ ਕਿਹਾ ਜਾਂਦਾ ਹੈ, ਸੋਮਾ ਹੈ। ਆਹ ਤੁਸੀਂ ਇਸ ਕੁੰਡ ਦੇ ਦਰਸ਼ਨ ਕਰ ਰਹੇ ਜੇ। ਤੇ ਇਹ ਗੁਰਦੁਆਰਾ ਸਾਹਿਬ ਜਦੋਂ ਵੀ ਤੁਸੀਂ ਆਓ, ਇਸ ਕੁੰਡ ਦੇ ਵੀ ਦਰਸ਼ਨ ਕਰੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ, ਇਤਿਹਾਸ ਦੇ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।